ਦੂਸਰੀ ਮੁਲਾਕਾਤ ਹੈ ਜਦੋਂ ਜਥੇਦਾਰ Akal Takht Sahib ਨੂੰ ਮਿਲਣ ਪਹੁੰਚੇ ਨੇ। ਇਸ ਤੋਂ ਪਹਿਲਾਂ ਵੀ ਧਾਮੀ ਜਥੇਦਾਰ Akal Takht Sahib ਨਾਲ ਮੁਲਾਕਾਤ ਕਰ ਚੁੱਕੇ ਨੇ ਔਰ ਇਹ ਮੁਲਾਕਾਤ ਇਸ ਲਈ ਵੀ ਮਹੱਤਵਪੂਰਨ ਮੰਨੀ ਜਾ ਰਹੀ ਹੈ ਕਿ ਕੱਲ੍ਹ SGPC ਦੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ ਔਰ ਉਸ ਮੀਟਿੰਗ ਦੇ ਵਿੱਚ ਧਾਮੀ ਦੇ ਅਸਤੀਫੇ ਤੇ ਮੁੜ ਵਿਚਾਰ ਚਰਚਾ ਹੋ ਸਕਦੀ ਹੈ। ਸੋ ਇਸ ਸਭ ਦੇ ਵਿਚਾਲੇ ਅੱਜ ਧਾਮੀ ਪਹੁੰਚੇ ਨੇ ਜਥੇਦਾਰ Akal Takht Sahib ਨੂੰ ਮਿਲਣ, ਕਿਉਂਕਿ ਲਗਾਤਾਰ ਧਾਮੀ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਅੰਤਰਿੰਗ ਕਮੇਟੀ ਵੱਲੋਂ ਵੀ ਅਪੀਲ ਕੀਤੀ ਗਈ ਸੀ। ਉਸ ਤੋਂ ਬਾਅਦ ਜਥੇਦਾਰ Akal Takht Sahib ਖੁਦ ਚੱਲ ਕੇ ਐਡਵੋਕੇਟ ਧਾਮੀ ਦੇ ਘਰ ਗਏ ਸੀ ਔਰ ਉਹਨਾਂ ਨੂੰ ਇਸ ਅਹੁਦੇ ਤੇ ਬਣੇ ਰਹਿਣ ਦੀ ਅਪੀਲ ਕੀਤੀ ਸੀ। ਸੋ ਹੁਣ ਉਸ ਤੋਂ ਬਾਅਦ ਧਾਮੀ ਅੱਜ ਮਿਲਣ ਆਏ ਨੇ Akal Takht Sahib ਦੇ ਜਥੇਦਾਰ ਨੂੰ। ਇਹ ਮੁਲਾਕਾਤ ਹੋ ਰਹੀ ਹੈ। ਕੀ ਕੁਝ ਗੱਲਬਾਤ ਇਸ ਦੇ ਵਿੱਚ ਹੁੰਦੀ ਹੈ, ਕਿਉਂਕਿ ਜਥੇਦਾਰ ਧਾਮੀ ਨੇ ਲੰਮੇ ਸਮੇਂ ਤੋਂ ਮੀਡੀਆ ਦੇ ਨਾਲ ਗੱਲਬਾਤ ਨਹੀਂ ਕੀਤੀ। ਹੋ ਸਕਦਾ ਅੱਜ ਵੀ ਨਾ ਕਰਨ, ਪਰ ਉਮੀਦ ਹੈ ਕਿ ਕੁਛ ਨਾ ਕੁਛ ਉਹ ਕੁਛ ਕਹਿ ਸਕਦੇ ਨੇ। ਸੋ ਇੰਤਜ਼ਾਰ ਕੀਤਾ ਜਾ ਰਿਹਾ ਕਿ ਇਸ ਮੁਲਾਕਾਤ ਦੇ ਵਿੱਚ ਕੀ ਨਿਕਲ ਕੇ ਆਉਂਦਾ ਹੈ। ਇਹ ਦੂਸਰੀ ਮੀਟਿੰਗ ਹੈ ਜਦੋਂ Akal Takht Sahib ਦੇ ਜਥੇਦਾਰ ਨੂੰ ਮਿਲਣ ਪਹੁੰਚੇ ਨੇ। ਕੀ ਗੱਲ ਕਰਨ ਉਹ ਪਹੁੰਚੇ ਨੇ ਜਾਂ ਕੀ ਉਹ ਕਹਿ ਕੇ ਜਾਣਗੇ, ਕੀ ਉਹਨਾਂ ਨੇ ਆਪਣਾ ਮਨ ਬਣਾ ਲਿਆ ਜਾਂ ਫਿਰ ਉਹ ਆਪਣੀ ਗੱਲ ਤੇ ਕਾਇਮ ਨੇ ਕਿ ਉਹ ਇਹ ਪ੍ਰਧਾਨਗੀ ਦਾ ਜ਼ਿੰਮਾ ਅੱਗੇ ਨਹੀਂ ਸੰਭਾਲਣਗੇ, ਇਹ ਕਿਸੇ ਹੋਰ ਨੂੰ ਦੇ ਦਿੱਤੀ ਜਾਵੇ। ਸੋ ਇਸ ਬਾਬਤ ਹਲੇ ਕੁਝ ਸਪਸ਼ਟ ਕੁਝ ਵੀ ਨਹੀਂ ਹੈ, ਪਰ ਇਸ ਮੁਲਾਕਾਤ ਨੂੰ ਕਈ ਪੱਖਾਂ ਤੋਂ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਸੋ ਦੂਸਰੀ ਵਾਰ ਇਹ ਮੁਲਾਕਾਤ ਹੋ ਰਹੀ ਹੈ ਜਦੋਂ ਐਡਵੋਕੇਟ ਧਾਮੀ ਅੱਜ ਮਿਲਣ ਪਹੁੰਚੇ ਨੇ ਜਥੇਦਾਰ Akal Takht Sahib ਨੂੰ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ। ਰਾਜੀਵ, ਕਿਸ ਸੰਦਰਭ 'ਚ ਦੇਖਿਆ ਜਾ ਸਕਦਾ ਹੈ ਇਸ ਮੁਲਾਕਾਤ ਨੂੰ? ਜ਼ਾਹਿਰ ਜਿਹੀ ਗੱਲ ਹੈ, ਅਸਤੀਫੇ ਤੋਂ ਬਾਅਦ ਦੂਸਰੀ ਮੁਲਾਕਾਤ ਹੈ। ਕੋਈ ਹਿੰਟ, ਕੋਈ ਅਪਡੇਟ ਮਿਲੀ ਹੋਵੇ?
ਦੇਖੋ, ਵਿੱਚ ਜੋ ਚਰਚਾਵਾਂ ਨੇ ਉਹ ਤਾਂ ਇਹ ਨੇ ਕਿ ਕੱਲ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਕਿਉਂਕਿ ਇਸ ਤੋਂ ਠੀਕ ਪਹਿਲਾਂ ਇਸ ਮੁਲਾਕਾਤ ਦਾ ਹੋਣਾ, ਤਾਂ ਇਸ ਨੂੰ ਲੈ ਕੇ ਚਰਚਾਵਾਂ ਬਹੁਤ ਸਾਰੀਆਂ ਨੇ ਕਿ ਕੱਲ ਧਾਮੀ ਦਾ ਜਿਹੜਾ ਅਸਤੀਫਾ ਇਹ ਵੀ ਪ੍ਰਵਾਨ ਕੀਤਾ ਜਾ ਸਕਦਾ। ਹਾਲਾਂਕਿ ਚਰਚਾਵਾਂ ਤਾਂ ਇੱਥੋਂ ਤੱਕ ਵੀ ਨੇ ਕਿ ਗਿਆਨੀ ਰਘਬੀਰ ਸਿੰਘ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਵੀ ਸਮਾਪਤ ਕਰਨ ਬਾਰੇ ਕੋਈ ਵਿਚਾਰ ਚਰਚਾ ਹੋ ਸਕਦੀ। ਹਾਲਾਂਕਿ ਅਧਿਕਾਰਕ ਤੌਰ ਤੇ ਇਸ ਬਾਰੇ ਕੋਈ ਵੀ ਕਿਸੇ ਦਾ ਬਿਆਨ ਜਿਹੜਾ ਉਹ ਹਾਲੇ ਤੱਕ ਨਹੀਂ ਆਇਆ, ਪਰ ਕਿਉਂਕਿ ਜੋ Akal Takht Sahib ਦੇ ਜਥੇਦਾਰ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਉਹਨਾਂ ਦਾ ਬੈਗ ਜਿਹੜਾ ਉਹ ਹਰ ਵੇਲੇ ਪੈਕ ਰਹਿੰਦਾ ਹੈ, ਤਾਂ ਉਸ ਤੋਂ ਬਾਅਦ ਇਹ ਜਿਹੜੀਆਂ ਚਰਚਾਵਾਂ ਨੇ ਉਹ ਸ਼ੁਰੂ ਹੋਈਆਂ। ਪਰ ਜਿੱਥੋਂ ਤੱਕ ਅੱਜ ਦੀ ਜਿਹੜੀ ਮੀਟਿੰਗ ਹੈ ਉਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਉਂਕਿ harjinder singh dhami ਨੂੰ ਮਨਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਸ ਦੇ ਲਈ ਇੱਕ 5 ਮੈਂਬਰੀ ਕਮੇਟੀ ਵੀ ਬਣਾਈ ਗਈ ਸੀ। ਇਸ ਤੋਂ ਇਲਾਵਾ ਖੁਦ Akal Takht Sahib ਦੇ ਜਥੇਦਾਰ ਵੱਲੋਂ ਜਿੱਥੇ ਮੀਡੀਆ ਦੇ ਜ਼ਰੀਏ ਅਪੀਲ ਕੀਤੀ ਗਈ, ਇਸ ਤੋਂ ਇਲਾਵਾ ਉਹ ਖੁਦ ਹੁਸ਼ਿਆਰਪੁਰ ਦੇ ਵਿੱਚ ਜਾ ਕੇ ਧਾਮੀ ਦੇ ਨਾਲ ਮੁਲਾਕਾਤ ਵੀ ਕਰਦੇ ਨੇ। ਤਾਂ ਹੁਣ ਖੁਦ harjinder singh dhami ਦਾ Akal Takht Sahib ਦੇ ਜਥੇਦਾਰ ਨੂੰ ਮਿਲਣਾ, ਕਿਉਂਕਿ ਜਿੱਥੇ ਧਾਮੀ ਵੱਲੋਂ SGPC ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ, ਉਸ ਦੇ ਨਾਲ ਹੀ ਜੋ 7 ਮੈਂਬਰੀ ਕਮੇਟੀ 2 ਦਸੰਬਰ ਨੂੰ ਬਣਾਈ ਗਈ ਸੀ, ਉਸ ਤੋਂ ਵੀ ਉਹਨਾਂ ਨੇ ਅਸਤੀਫਾ ਦੇ ਕੇ ਖੁਦ ਨੂੰ ਵੱਖ ਕਰਨ ਦੀ ਜਿਹੜੀ ਅਪੀਲ ਹੈ ਉਹ ਕੀਤੀ ਸੀ, ਪਰ ਹਾਲੇ ਤੱਕ ਉਹਨਾਂ ਦਾ ਜਿਹੜਾ ਅਸਤੀਫਾ ਹੈ ਉਹ ਪ੍ਰਵਾਨ ਨਹੀਂ ਕੀਤਾ ਗਿਆ ਸੀ। ਤਾਂ ਅੱਜ ਜੇਕਰ ਉਸ ਸੱਤ ਮੈਂਬਰੀ ਕਮੇਟੀ ਤੇ ਜਿਹੜਾ ਅਸਤੀਫਾ ਦਿੱਤਾ ਸੀ, ਜੇਕਰ ਉਹ ਪ੍ਰਵਾਨ ਕੀਤਾ ਜਾਂਦਾ ਤਾਂ ਫਿਰ ਹੋਰ ਜਿਹੜੀਆਂ ਚਰਚਾਵਾਂ ਨੇ ਉਹ ਅਸੀਂ ਕਹਿ ਸਕਦੇ ਹਾਂ ਕਿ ਸੱਚਾਈ ਦੇ ਵਿੱਚ ਤਬਦੀਲ ਹੁੰਦੀਆਂ ਨਜ਼ਰ ਆ ਸਕਦੀਆਂ।
ਠੀਕ ਹੈ,
ਤੇ ਧਾਮੀ ਨੇ ਜੋ ਹੈ ਕੱਲ ਅਸਤੀਫੇ ਪ੍ਰਵਾਨ ਕਰਕੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਸਮਾਪਤ ਕਰਕੇ ਕਿਸੇ ਹੋਰ ਨੂੰ ਜਿਹੜੀ ਆ ਉਹਨਾਂ ਦੀ ਥਾਂ ਦੇ ਉੱਤੇ ਜ਼ਿੰਮੇਵਾਰੀ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ। ਜੀ।
ਠੀਕ ਹੈ, ਧੰਨਵਾਦ ਰਾਜੀਵ ਇਸ ਜਾਣਕਾਰੀ ਦੇ ਲਈ। ਤਾਂ ਦੇਖਣਾ ਹੋਏਗਾ ਕਿ ਧਾਮੀ ਦੇ ਅਸਤੀਫੇ ਨੂੰ ਲੈ ਕੇ ਕੀ ਗੱਲਬਾਤ ਹੁੰਦੀ ਹੈ ਜਾਂ ਜਥੇਦਾਰ akal takht sahib ਨੂੰ ਧਾਮੀ ਕੀ ਕਹਿ ਕੇ ਆਉਂਦੇ ਨੇ। ਸੋ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿਉਂਕਿ ਦੂਸਰੀ ਮੀਟਿੰਗ ਹੈ ਜਦੋਂ ਐਡਵੋਕੇਟ ਧਾਮੀ ਮਿਲਣ ਪਹੁੰਚੇ ਨੇ akal takht sahib ਦੇ ਜਥੇਦਾਰ।